ਮੈਂ 18 ਕੰਟਰੀਆਂ 'ਚੋਂ, ਇੰਟਰਨੈਸ਼ਨਲ ਕੰਟਰੀਆਂ 'ਚੋਂ ਮੈਂ ਮੈਡਲਿਸਟ ਹਾਂ, ਜਿਹਦੇ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ ਤੇ ਹੁਣ ਲੇਟੈਸਟ ਮੈਂ US, ਜਿਹਨੂੰ ਸਰਪੰਚ ਦੇਸ਼ ਕਹਿੰਦੇ ਨੇ, ਮੈਂ ਉੱਥੋਂ ਵੀ ਮੈਡਲ। ਜਦ ਮੈਂ ਪੈਦਾ ਹੋਇਆ ਤਾਂ ਨੋਰਮਲ ਬੋਰਨ ਹੋਇਆ, ਮੈਨੂੰ ਹਾਈ ਫੀਵਰ ਹੋਇਆ ਤੇ ਉਹ ਮੇਰੇ ਦਿਮਾਗ ਤੇ ਚੜ੍ਹ ਗਿਆ। ਇਹਨੂੰ ਫੁੱਲ ਬੋਡੀ ਪੈਰਾਲਾਈਜ਼ ਹੋ ਗਿਆ। ਪਾਰਕ ਦੇ ਵਿੱਚ ਬੈਠਾ ਸੀਗਾ, ਬੱਚੇ ਭੱਜ ਰਹੇ ਸੀ ਤੇ ਮੈਂ ਖੜਾ ਹੋ ਕੇ ਗਿਰ ਗਿਆ।
ਅੱਛਾ, ਮਤਲਬ ਤੁਸੀਂ ਬੱਚਿਆਂ ਨੂੰ ਵੇਖ ਕੇ ਇੰਨੇ ਜ਼ਿਆਦਾ ਉਹ ਹੋ ਗਏ। ਹਾਂ।
ਤੋ ਉੱਥੋਂ ਮੇਰੀ ਮੋਟਿਵ ਹੋਇਆ, ਬੱਚੇ ਭੱਜ ਰਹੇ ਸੀ, ਮੈਂ ਖੜਾ ਹੋ ਕੇ ਗਿਰਿਆ। ਤੇ ਉੱਥੋਂ ਮੈंने ਚੱਲਣ ਦੀ ਸ਼ੁਰੂਆਤ। Father of life karate coach, ਜਿਹਨੂੰ ਆਪਾਂ ਗੁਰੂ ਕਹਿੰਦੇ ਹਾਂ, ਮੈਂ ਦੂਜਾ ਫਾਦਰ ਕਹੂੰਗਾ, ਗੁਰੂ ਦਾ ਕਹੂੰਗਾ, ਮੇਰੇ ਲਈ ਉਹ ਦੂਜੇ ਫਾਦਰ ਨੇ। ਕਿਉਂਕਿ ਇੱਕ ਕੋਚ ਹੁੰਦਾ ਹੈ ਜਿਹਨੇ ਆਪਣੇ ਮਾਂ-ਬਾਪ ਤੋਂ ਬਾਅਦ ਤੁਹਾਡੀ ਕੇਅਰ ਕਰਨੀ ਹੁੰਦੀ ਹੈ, ਤੁਹਾਨੂੰ ਦੁਨੀਆ ਤੋਂ ਇੱਕ ਅਲੱਗ ਪਹਿਚਾਣ ਦਿਵਾਉਣੀ ਹੁੰਦੀ ਹੈ। ਤਾਂ ਮੈਂ ਉਹਨਾਂ ਦਾ ਬਹੁਤ ਆਭਾਰੀ ਹਾਂ ਔਰ ਅੱਜ 27 ਸਾਲ ਹੋ ਗਏ ਮੈਂ ਉਹਨਾਂ ਥੱਲੇ ਗੇਮ ਕਰ ਰਿਹਾ।
ਕਿਆ ਬਾਤ ਹੈ।
ਉਹਨਾਂ ਦਾ ਨਾਮ ਹੈ ਮਿਸਟਰ ਰਾਜੇਸ਼ ਕੁਮਾਰ ਜੋਸ਼ੀ, ਪੰਜਾਬ ਪੁਲਿਸ ਦੇ ਵਿੱਚ ASI ਨੇ ਔਰ ਪੰਜਾਬ ਕਰਾਟੇ ਫੈਡਰੇਸ਼ਨ ਦੇ ਜਨਰਲ ਸੈਕਟਰੀ।
ਸਰਕਾਰ ਨੇ ਤੁਹਾਨੂੰ ਇੰਨੇ ਤੁਸੀਂ ਮੈਡਲ ਲੈ ਕੇ ਆਏ ਹੋ ਸਾਡੇ ਭਾਰਤ ਦੇ ਲਈ, ਤਾਂ ਮਤਲਬ ਸਰਕਾਰ ਨੇ ਤੁਹਾਨੂੰ ਇੰਨਾ ਵੀ ਨਹੀਂ ਕੀਤਾ ਕਿ ਅਸੀਂ ਜਿਹੜਾ ਤੁਸੀਂ ਇੱਥੋਂ ਜਾਂਦੇ ਹੋ ਬਾਹਰ ਫੋਰਨ ਕੰਟਰੀ ਦੇ ਵਿੱਚ ਜਦੋਂ ਖੇਡਣ ਜਾਂ ਵਾਪਸ ਆਉਂਦੇ ਹੋ, ਕਿ ਓਨਾ ਕੀ ਕਰਦੇ, ਟਰੈਵਲ ਦਾ ਤੱਕ ਨਹੀਂ ਕਰਦੇ?
ਕੁਛ ਵੀ ਨਹੀਂ ਕਰਦੇ, ਕੁਛ ਵੀ ਨਹੀਂ ਕਰਦੇ। ਮੈਂ ਤਾਂ ਇਹਨਾਂ ਨੂੰ ਇਵਨ ਇਹ ਵੀ ਕਹਤਾ ਕਿ ਤੁਸੀਂ 13% ਵੀ ਛੱਡ ਦਿਓ। ਮੈਂ ਹੈਂਡੀਕੈਪ ਹਾਂ, ਮੇਰਾ 4% ਕੋਟਾ 2012 ਤੋਂ ਲੈ ਕੇ ਹੁਣ ਤੱਕ ਸੀ। ਮੈਂ ਕਿਹਾ ਹੋਰ ਜੀ, ਤੁਸੀਂ ਮੈਨੂੰ ਇੱਕ ਅੱਧਾ ਕੋਟਾ ਹੀ ਭਰ ਕੇ ਮੈਨੂੰ ਲਾ ਦਿਓ। ਉਹ 'ਤੇ ਵੀ ਨਹੀਂ ਆ ਰਹੇ। ਇਵਨ ਮੈਂ ਇਹਨਾਂ ਨੂੰ ਇੰਨੀ ਵੀ ਆਫਰ ਦਿੱਤੀ ਕਿ ਮੈਂ PNB ਲੱਗ ਜੂੰਗਾ, ਇਹਨੂੰ ਉੱਥੇ ਹੀ ਰੱਖੋ।
Gabruu ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੇਰੇ ਨਾਲ ਬੜੇ ਹੀ ਖਾਸ ਮਹਿਮਾਨ ਮੌਜੂਦ ਹੈ ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਸਾਡੇ ਦੇਸ਼ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਹੈ, ਪਰ ਅਸੀਂ ਉਹਨਾਂ ਨੂੰ ਕੀ ਰਿਵਰਟ 'ਚ ਦੇ ਰਹੇ ਹਾਂ, ਇਹ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ, ਉਹਨਾਂ ਦੀ ਜਰਨੀ ਬਾਰੇ ਸੁਣਾਂਗੇ, ਕਿਉਂਕਿ ਉਹ ਬਹੁਤ ਸਾਰੇ ਲੋਕਾਂ ਦੀ ਇਨਸਪੀਰੇਸ਼ਨ ਹੈ। ਮੈਂ ਗੱਲ ਕਰ ਰਹੀ ਹਾਂ tarun sharma ਜੀ ਦੀ, ਜੋ ਕਿ ਇੱਕ international athelte ਨੇ, para karate ਖੇਡਦੇ ਨੇ। ਤੇ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਸਰ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਮੈਂ ਵੀ ਬਹੁਤ ਵਧੀਆ ਸਰ। ਹਾਂਜੀ ਹਾਂਜੀ। ਸੋ ਤੁਹਾਡੇ ਬਾਰੇ ਅੱਜ ਗੱਲ ਕਰਨੀ ਚਾਹਾਂਗੀ, ਤੁਹਾਡੀ ਜਰਨੀ ਬਾਰੇ ਥੋੜਾ ਬਹੁਤ ਮੈਨੂੰ ਪਤਾ ਹੈ, ਬਹੁਤ ਕੁਝ ਤੁਹਾਡੇ ਕੋਲੋਂ ਪੁੱਛਣਾ ਹੈ। ਜਿਵੇਂ ਕਿ ਪਹਿਲਾਂ ਤਾਂ ਇਹੀ ਕਿ ਹੁਣ ਤੱਕ ਤੁਸੀਂ ਕਿੰਨੇ ਇੰਟਰਨੈਸ਼ਨਲ ਮੈਚਸ ਜਿਹੜੇ ਨੇ ਖੇਡ ਚੁੱਕੇ ਹੋ ਸਾਡੇ ਭਾਰਤ ਦੇ ਲਈ?
ਮੈਂ ਸਭ ਤੋਂ ਪਹਿਲਾਂ ਆਡੀਅੰਸ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿੱਥੋਂ ਤੁਸੀਂ ਮੈਨੂੰ ਫਰਸ਼ ਤੋਂ ਅਰਸ਼ ਤੱਕ ਲੈ ਗਏ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੇਰਾ ਪੰਜਾਬ, ਮੇਰਾ ਇੰਡੀਆ ਮੈਨੂੰ ਇੰਨਾ ਪਿਆਰ ਦੇਊਗਾ ਕਿ ਅੱਜ ਬੜੇ ਬੜੇ ਸੈਲੀਬ੍ਰਿਟੀ ਵੀ ਮੈਨੂੰ ਕਾਲ ਕਰਦੇ ਨੇ, ਮੈਸੇਜ ਕਰਦੇ ਨੇ। ਸੋ ਉਮੀਦ ਕਰਦਾ ਕਿ ਸਾਰੇ ਇੱਦਾਂ ਹੀ ਪਿਆਰ ਬਣਾਏ ਰੱਖੋਗੇ ਔਰ ਉਹ ਦਿਨ ਦੂਰ ਨਹੀਂ ਹੋਊਗਾ ਕਿ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਮ ਮੈਂ ਓਲੰਪਿਕ ਦੇ ਵਿੱਚ ਵੀ ਰੋਸ਼ਨ ਕਰਾਂਗਾ। ਸੋ ਮੇਰੀ ਜਰਨੀ ਦੀ ਗੱਲ ਰਹੀ, ਮੈਂ 18 ਕੰਟਰੀਆਂ 'ਚੋਂ, ਇੰਟਰਨੈਸ਼ਨਲ ਕੰਟਰੀਆਂ 'ਚੋਂ ਮੈਂ ਮੈਡਲਿਸਟ ਹਾਂ, ਜਿਹਦੇ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪਸ ਨੇ ਤੇ ਹੁਣ ਲੇਟੈਸਟ ਮੈਂ US, ਜਿਹਨੂੰ ਸਰਪੰਚ ਦੇਸ਼ ਕਹਿੰਦੇ ਨੇ, ਮੈਂ ਉੱਥੋਂ ਵੀ ਮੈਡਲ ਲੈ ਕੇ ਆਇਆ।
ਕਿਆ ਬਾਤ ਹੈ। ਸੋ ਤੁਹਾਡੀ ਇਹ ਜਰਨੀ ਸ਼ੁਰੂ ਕਿੱਥੋਂ ਹੋਈ, ਮੈਂ ਇਹ ਜਾਣਨਾ ਚਾਹਾਂਗੀ। ਕਦੋਂ ਲੱਗਾ ਤੁਹਾਨੂੰ ਕਿ ਹਾਂ, ਮੈਂ ਆਪਣੇ ਦੇਸ਼ ਲਈ ਕੁਝ ਕਰਨਾ ਹੈ ਤੇ ਮੈਂ ਕਰਾਟੇ ਦੇ ਵਿੱਚ ਅੱਗੇ ਜਾਣਾ ਚਾਹੁੰਦਾ, ਇੰਟਰਨੈਸ਼ਨਲ ਐਥਲੀਟ ਬਣਨਾ ਚਾਹੁੰਦਾ?
ਮੈਂ ਆਪਣੀ ਲਾਈਫ ਦੀ ਸਟਾਰਟਿੰਗ ਕਰਦਾ। ਮੈਂ 6/4/1991, ਮੇਰਾ ਬੋਰਨ ਖੰਨਾ ਡਿਸਟ੍ਰਿਕਟ ਲੁਧਿਆਣਾ, ਪੰਡਿਤ ਸ਼੍ਰੀ ਰਾਮ ਮੂਰਤੀ ਜੀ ਦੇ ਘਰ ਹੋਇਆ। ਸਧਾਰਨ ਜਿਹੀ ਫੈਮਿਲੀ, ਪੂਅਰ ਫੈਮਿਲੀ, ਬ੍ਰਾਹਮਣ ਫੈਮਿਲੀ, ਤੇ ਪਾਪਾ ਦੀ ਸੈਲਰੀ ਮਾਤਰ 200-250 ਰੁਪਏ ਪਰ ਡੇ। ਬਟ ਜਦ ਮੈਂ ਪੈਦਾ ਹੋਇਆ ਤਾਂ ਨੋਰਮਲ ਬੋਰਨ ਹੋਇਆ। ਹਰੇਕ ਪੇਰੈਂਟਸ ਨੂੰ ਖੁਸ਼ੀ ਹੁੰਦੀ ਹੈ ਕਿ ਮੁੰਡੇ ਦੀ ਰੱਬ ਨੇ ਮੁੰਡੇ ਦੀ ਦਾਤ ਬਖਸ਼ੀ। ਤੇ ਉਹ ਟੈਨਸ਼ਨ ਉਦੋਂ ਬਦਲੀ ਜਦ ਮੈਂ 6 ਕੁ ਮਹੀਨੇ ਦਾ ਹੋਇਆ, ਮੈਨੂੰ ਹਾਈ ਫੀਵਰ ਹੋਇਆ ਤੇ ਉਹ ਮੇਰੇ ਦਿਮਾਗ ਤੇ ਚੜ੍ਹ ਗਿਆ। ਹੁਣ ਜਦ ਡਾਕਟਰ ਕੋਲ ਗਏ ਤਾਂ ਡਾਕਟਰਸ ਨੇ ਮੇਰੀ ਪ੍ਰੋਬਲਮ ਨੂੰ ਰਿਕਗਨਾਈਜ਼ ਕੀਤਾ। ਉਹਨਾਂ ਨੇ ਮੇਰੇ ਫਾਦਰ ਨੂੰ ਬੁਲਾ ਕੇ ਦੱਸਿਆ, ਕਿਉਂਕਿ ਮਾਵਾਂ ਕਮਜ਼ੋਰ ਦਿਲ ਦੀਆਂ ਹੁੰਦੀਆਂ ਨੇ। ਤੇ ਫਾਦਰ ਨੂੰ ਉਹਨਾਂ ਨੇ ਦੱਸਿਆ ਕਿ ਇਹਨੂੰ ਫੁੱਲ ਬੋਡੀ ਪੈਰਾਲਾਈਜ਼ ਹੋ ਗਿਆ।
ਓ, ਫੁੱਲ ਬੋਡੀ?
ਹਾਂਜੀ, ਮੇਰੀ ਸਿਰਫ ਅੱਖਾਂ ਤੇ ਮਾਈਂਡ ਕੰਮ ਕਰਦਾ ਸੀ, ਮੇਰੀ ਬੋਡੀ ਵਰਕ ਨਹੀਂ ਕਰਦੀ। ਤੇ ਪਾਪਾ ਨੂੰ ਖੜੇ ਖੜੇ ਹੱਥ ਪੈਰ ਸੁੰਨ ਹੋ ਗਏ ਕਿ ਰੱਬ ਨੇ ਇੱਕ ਦਾਤ ਦਿੱਤੀ, ਉਹ ਵੀ ਸਾਡਾ ਕਸੂਰ ਕੀ ਹੋਇਆ ਸੀ, ਆਹ ਕੁਛ ਹੋ ਗਿਆ। ਬਟ ਫਾਦਰ ਸਾਹਿਬ ਦਾ ਹੌਸਲਾ ਬੜਾ ਸੀਗਾ। ਮੇਰੇ ਫਾਦਰ ਸਾਹਿਬ ਨੇ ਕਿਹਾ ਕਿ ਜਦ ਤੱਕ ਇਹਦੀ ਲਾਈਫ ਹੈ ਮੈਂ ਸੇਵਾ ਕਰੂੰਗਾ। ਮਦਰ ਨੂੰ ਪਤਾ ਲੱਗਿਆ, ਮਦਰ ਰੋਣ ਲੱਗੀ ਕਿ ਇੰਨਾ ਕਿਵੇਂ ਗੁਜ਼ਾਰਾਂਗੇ ਪੂਰੀ ਜ਼ਿੰਦਗੀ। ਬਟ ਕਹਿੰਦੇ ਨੇ ਕਿ ਰੱਬ ਜਦ ਨੀਤ ਸਾਫ਼ ਹੋਵੇ, ਰੱਬ ਤੇ ਵਿਸ਼ਵਾਸ ਹੋਵੇ, ਤਾਂ ਰੱਬ ਜ਼ਰੂਰ ਸੁਣਦੇ ਨੇ।